ਧਰਮ ਨੂੰ ਅਸੀਂ ਸਿਰਫ ਅਮੀਰ ਗਰੀਬ 'ਚ ਵੰਡਤਾ ਵਾ। ਆਪਣੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਿ ਸਾਡੀਆਂ ਕਮੀਆਂ ਕਿੱਥੇ ਨੇ। ਕੋਈ ਕਿਸੇ ਗੱਲ ਤੇ ਨਾਰਾਜ਼ ਹੋ ਕੇ ਟੁੱਟ ਜਾਂਦਾ, ਕੋਈ ਕਿਸੇ ਗੱਲ ਤੇ। ਧਰਮ ਪਰਿਵਰਤਨ ਪੰਜਾਬ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਚੱਲ ਰਿਹਾ। ਆਪਾਂ ਕਿਉਂ ਨਹੀਂ ਇਹ ਪ੍ਰਚਾਰ ਕਰ ਰਹੇ? ਹੁਣ ਜੇ ਕੋਈ ਵੀ ਗਰੀਬ ਬੰਦਾ ਜਿਹਦੇ ਕੋਲ ਪੈਸਾ ਨਹੀਂਗਾ, ਉਹਨੂੰ ਕੋਈ ਬੰਦਾ ਪੈਸਾ ਦੇ ਕੇ ਸੱਦਦਾ ਵਾ, ਰੋਟੀ ਪਾਣੀ ਖਵਾਉਂਦਾ, ਉਹਨੂੰ ਕਹਿੰਦਾ ਭਾਈ ਤੂੰ ਸਾਡੇ ਨਾਲ ਜੁੜ, ਤੈਨੂੰ ਅਸੀਂ ਪੈਸੇ ਦਿੰਨੇ ਆ, ਸਹੂਲਤਾਂ ਦਿੰਨੇ ਆ, ਉਹ ਬੰਦਾ ਉਸ ਧਰਮ ਨੂੰ ਨਹੀਂ ਅਡਾਪਟ ਕਰੂਗਾ। ਤੁਸੀਂ ਹੋਰ ਧਰਮਾਂ ਨੇ ਬੜਾ ਵੱਡਾ ਵਾਸ ਕਰ ਲਿਆ ਵਾ ਸਾਡੇ ਮਤਲਬ ਪਿੰਡਾਂ ਦੇ ਵਿੱਚ। ਇਦਾਂ ਹੀ ਹੁਣ ਪੰਜਾਬ ਵੀ ਇੰਡੀਆ ਦਾ ਹਿੱਸਾ ਆ, ਕਿਉਂ ਨਾ ਸਾਡੇ ਨਾਲ ਜੁੜਨ, ਕਿਉਂ ਨਾ ਅਗਲੇ ਕਹਿਣ ਵੀ ਅਸੀਂ ਤਾਂ ਇੱਥੇ ਹੀ ਰਹਿਣਾ ਵਾ। ਕਿਉਂਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Panjab Di Khabar channel ਦੇਖਣ ਵਾਲੇ ਸਰੋਤਿਆਂ ਦਾ ਮੈਂ ਹਰਮਨਜੀਤ ਸਿੰਘ ਤੇ ਮੇਰੀ ਸਾਰੀ ਟੀਮ ਵੱਲੋਂ ਬਹੁਤ ਹੀ ਨਿੱਘਾ ਸਵਾਗਤ ਹੈ ਜੀ। ਜਿਵੇਂ ਕਿ ਆਪਾਂ ਪੰਜਾਬ ਦੇ ਅਲੱਗ-ਅਲੱਗ ਮੁੱਦਿਆਂ ਤੇ ਗੱਲਬਾਤ ਕਰੀਦੀ ਆ, ਸੋ ਇਦਾਂ ਹੀ ਅੱਜ ਜਿਹੜੇ ਮੁੱਦਾ ਨਾ ਜੀ, ਉਹ ਬੇਸਿਕਲੀ ਮੁੱਦਾ ਨਹੀਂਗਾ, ਉਹ ਸਾਡੇ ਸਮੇਂ ਦੀ ਇੱਕ ਲੋੜ ਆ। ਦੇਖੋ, ਸਮੇਂ-ਸਮੇਂ ਸਿਰ ਸਾਨੂੰ ਲੋਕਾਂ ਨੂੰ ਕੋਈ ਨਾ ਕੋਈ ਚੀਜ਼ਾਂ ਲਿਆਉਣੀਆਂ ਚਾਹੀਦੀਆਂ ਨੇ ਜਾਂ ਸੁਧਾਰ ਕਰਨਾ ਚਾਹੀਦਾ ਜੋ ਅੱਗੇ ਨਹੀਂ ਹੋਇਆ, ਤਾਂ ਕਿ ਅਸੀਂ ਕਿਸੇ ਚੀਜ਼ ਨੂੰ ਸਹੀ ਕਰ ਸਕੀਏ, ਉਹਨੂੰ ਪੈਰ ਸਿਰ ਕਰ ਸਕੀਏ ਜਾਂ ਕਹੀਏ ਵਧੀਆ ਤਰ੍ਹਾਂ ਚਲਾ ਸਕੀਏ। ਇਦਾਂ ਹੀ ਅੱਜ ਜਿਹੜੀ ਗੱਲਬਾਤ ਆ ਨਾ, ਉਹ ਆਪਾਂ ਪਹਿਲਾਂ ਇੱਕ ਜਨਰਲ ਗੱਲ ਕਰਾਂਗੇ ਆਪਣੇ ਭਾਰਤ ਬਾਰੇ, ਭਾਰਤ ਦੇ ਸੰਵਿਧਾਨ ਬਾਰੇ, ਫੇਰ ਗੱਲ ਤੇ ਆਵਾਂਗੇ। ਦੇਖੋ, ਇੰਡੀਆ ਇੱਕ ਸੈਕੂਲਰ ਕੰਟਰੀ ਆ ਜਿਹਦੇ ਵਿੱਚ ਅਨੇਕਾਂ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਹਰ ਬੰਦਾ ਬੜੀ ਹੀ ਖੁਸ਼ੀ ਨਾਲ ਇੱਥੇ ਰਹਿ ਰਿਹਾ। ਦੇਖੋ, ਸਾਡੀ ਸਰਕਾਰ ਕਹਿੰਦੀ ਜੀ ਸਾਰੇ ਬੰਦੇ ਹਰੇਕ ਧਰਮ ਇੱਥੇ ਪ੍ਰੈਕਟਿਸ ਕਰ ਸਕਦੇ ਆ, ਹਰ ਧਰਮ ਦੇ ਲੋਕਾਂ ਨੂੰ ਇੱਥੇ ਅਧਿਕਾਰ ਆ ਆਪਣਾ ਧਰਮ ਪ੍ਰੈਕਟਿਸ ਕਰਨ ਦਾ ਜਾਂ ਉਹ ਧਰਮ ਦਾ ਪ੍ਰਚਾਰ ਕਰਨ ਦਾ, ਜੋ ਕਿ ਬਹੁਤ ਚੰਗੀ ਗੱਲ ਹੈ ਜੀ। ਅਸੀਂ ਤਾਂ ਅੱਗੇ ਹੀ ਕਹਿੰਦੇ ਆ ਵੀ ਸਾਰੇ ਧਰਮ ਇੱਕ ਆ, ਰੱਬ ਇੱਕ ਆ। ਸੋ ਇਦਾਂ ਹੀ ਹੁਣ ਪੰਜਾਬ ਵੀ ਇੰਡੀਆ ਦਾ ਹਿੱਸਾ ਆ ਤੇ ਪੰਜਾਬ ਦੇ ਵਿੱਚ ਵੀ ਵੱਖਰੇ ਵੱਖਰੇ ਧਰਮਾਂ ਦਾ ਪ੍ਰਚਾਰ ਹੁੰਦਾ ਵਾ ਤੇ ਅਸੀਂ ਲੋਕ ਬੜਾ ਸਤਿਕਾਰ ਕਰਦੇ ਆ ਵੀ ਚਲੋ ਜੀ ਹਰੇਕ ਬੰਦੇ ਨੂੰ ਹਰੇਕ ਸਾਡਾ ਸੰਵਿਧਾਨ ਅਧਿਕਾਰ ਦਿੰਦਾ ਵਾ ਕਿ ਆਪਣੇ ਧਰਮ ਨੂੰ ਤੁਸੀਂ ਪ੍ਰਚਾਰ ਕਰੋ, ਪ੍ਰੈਕਟਿਸ ਕਰੋ, ਜਾਂ ਜਿਹੜਾ ਮਰਜ਼ੀ ਬੰਦਾ ਜਿਹੜਾ ਮਰਜ਼ੀ ਧਰਮ ਮੰਨੇ। ਸਾਡੇ ਇੰਡੀਆ ਦੇ ਸੰਵਿਧਾਨ 'ਚ ਸਾਡੇ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਵਾ ਕਿ ਇਹ ਸਾਡੇ ਰਾਈਟਸ ਦੇ ਵਿੱਚੋਂ ਇੱਕ ਰਾਈਟ ਆ, ਠੀਕ ਆ ਨਾ। ਸੋ ਅਸੀਂ ਤਾਂ ਇਹ ਚੀਜ਼ ਦਾ ਬਿਲਕੁਲ ਅਸੀਂ ਇਹ ਚੀਜ਼ ਦੇ ਨਾਲ ਆ ਵੀ ਬਿਲਕੁਲ ਇਦਾਂ ਹੀ ਹੋਣਾ ਚਾਹੀਦਾ ਵਾ। ਸੋ ਸੇਮ ਵੇ ਹੁਣ ਆਪਾਂ ਮੁੱਦੇ ਤੇ ਆਉਂਦੇ, ਇਹ ਤਾਂ ਹੋ ਗਈ ਵੀ ਇੰਡੀਆ ਦੇ ਸੰਵਿਧਾਨ ਦੇ ਵਿੱਚ ਕੀ ਲਿਖਿਆ ਤੇ ਸਾਨੂੰ ਲੋਕਾਂ ਨੂੰ ਕੀ ਕਰਨਾ ਚਾਹੀਦਾ। ਹੁਣ ਆਉਂਦੇ ਆ ਆਪਣੀ ਗੱਲ ਤੇ। ਅੱਜ ਗੱਲ ਕਰਾਂਗੇ ਸਿੱਖ ਧਰਮ ਬਾਰੇ, ਠੀਕ ਆ ਜੀ। ਬਹੁਤ ਹੀ ਲੋਕ ਜਾਣੂ ਨੇ ਇਸ ਧਰਮ ਬਾਰੇ, ਬਹੁਤ ਹੀ ਅਨੇਕਾਂ ਸ਼ਹੀਦੀਆਂ ਪ੍ਰਾਪਤ ਹੋਈਆਂ ਨੇ ਸਾਨੂੰ ਇਹ ਪੱਗ ਲਈ, ਦਾੜੀ ਲਈ ਆਪਾਂ ਕਹੀਏ ਤਾਂ ਇਹ ਧਰਮ ਦੀ ਵੀ ਆਪਾਂ ਕਹਿੰਦੇ ਆ ਵੀ ਬਹੁਤ ਹੀ ਸ਼ਹੀਦੀਆਂ ਰਹੀਆਂ ਸਾਡੇ ਧਰਮ ਦੇ ਵਿੱਚ, ਤੇ ਇਹ ਪੱਗ ਤੇ ਦਾੜੀ ਲਈ ਸਾਨੂੰ ਬੜਾ ਕੁਝ ਕਰਨਾ ਪਿਆ। ਸਾਡੇ ਕਹਿ ਲਓ ਵੀ ਗੁਰੂ ਮਹਾਰਾਜ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਤਾਂ ਜਾ ਕੇ ਸਾਨੂੰ ਇਹ ਸਰੂਪ ਮਿਲਿਆ ਜਾਂ ਸਿੱਖ ਧਰਮ ਜਿਹੜਾ ਆ ਉਹ ਹੋਂਦ ਦੇ ਵਿੱਚ ਆਇਆ। ਸੋ ਇਹ ਕੁਝ ਗੱਲਾਂ ਨਾ ਮੇਰੇ ਮੇਰੇ ਦਿਮਾਗ ਦੇ ਵਿੱਚ ਹਮੇਸ਼ਾ ਚੱਲਦੀਆਂ ਰਹਿੰਦੀਆਂ ਤੇ ਮੈਂ ਪਿੱਛੇ ਜਿਹੇ ਨਾ ਰੋਡ ਤੇ ਗੱਡੀ 'ਚ ਜਾ ਰਹੇ ਆ ਤੇ ਮੈਂ ਕੀ ਦੇਖਦਾ, ਸਾਈਡਾਂ ਤੇ ਬੋਰਡ ਲੱਗੇ ਹੋਏ ਆ ਵੀ ਚਲੋ ਕ੍ਰਿਸਮਸ ਉਹਨਾਂ ਦੇ ਵੱਡੇ ਦਿਨ ਦਾ ਟਾਈਮ ਆ ਤੇ ਉਹਨਾਂ ਨੇ ਬੜਾ ਵਧੀਆ ਲਿਖਿਆ ਯਾਰ, ਲਿਖਿਆ ਵੀ ਬੋਰਡਾਂ ਦੇ ਵਿੱਚ ਵੀ ਅਸੀਂ ਇਸ ਦਿਨ ਇੰਨਾ ਇੱਥੇ ਪ੍ਰਚਾਰ ਕਰਨਾ ਵਾ ਤੇ ਇੱਥੇ ਆਪਾਂ ਇਕੱਠੇ ਹੋ ਕੇ ਮਨਾਉਣਾ ਤੇ ਗਰੀਬਾਂ ਦੀ ਬੜੀ ਮਦਦ ਕੀਤੀ ਜਾਊਗੀ। ਦੇਖੋ ਜੀ, ਹੁਣ ਜੇ ਕੋਈ ਵੀ ਗਰੀਬ ਬੰਦਾ ਜਿਹਦੇ ਕੋਲ ਪੈਸਾ ਨਹੀਂਗਾ, ਉਹਨੂੰ ਕੋਈ ਬੰਦਾ ਪੈਸਾ ਦੇ ਕੇ ਸੱਦਦਾ ਵਾ, ਰੋਟੀ ਪਾਣੀ ਖਵਾਉਂਦਾ, ਉਹਨੂੰ ਕਹਿੰਦਾ ਭਾਈ ਤੂੰ ਸਾਡੇ ਨਾਲ ਜੁੜ, ਤੈਨੂੰ ਅਸੀਂ ਪੈਸੇ ਦਿੰਨੇ ਆ, ਸਹੂਲਤਾਂ ਦਿੰਨੇ ਆ, ਤੇ ਮੈਨੂੰ ਨਹੀਂ ਲੱਗਦਾ ਕੋਈ ਵੀ ਗਰੀਬ, ਜਿਹੜੇ ਬੰਦੇ ਵਿਚਾਰੇ ਦੇ ਦੋ ਵਕਤ ਦੀ ਰੋਟੀ ਨਹੀਂ ਘਰੇ ਪੱਕ ਰਹੀ, ਉਹ ਬੰਦਾ ਉਸ ਧਰਮ ਨੂੰ ਨਹੀਂ ਅਡਾਪਟ ਕਰੂਗਾ। ਜੋ ਸਿੱਧੀ ਜਿਹੀ ਗੱਲ ਹੈ, ਤੁਸੀਂ ਵੀ ਹੁੰਦੇ, ਚਲੋ ਠੀਕ ਆ, ਆਪਾਂ ਇਹ ਕਹਿੰਦੇ ਆ ਵੀ ਅਸੀਂ ਆਪਣੇ ਧਰਮ ਦੇ ਪੱਕੇ, ਉਹ ਵੱਖਰੀ ਗੱਲ ਆ। ਹੁਣ ਇੱਥੇ ਆਪਾਂ ਆਪਣੀ ਗੱਲ ਨੂੰ ਦਿਮਾਗ ਚੋਂ ਛੱਡ ਦੋ, ਇੱਥੇ ਹੁਣ ਆਪਣੀ ਗੱਲ ਨਹੀਂ ਕਰ ਰਹੇ ਆਪਾਂ, ਇੱਕ ਨਾਰਮਲ ਗਰੀਬ ਬੰਦੇ ਦੀ ਗੱਲ ਕਰ ਰਹੇ ਹਾਂ, ਠੀਕ ਆ ਜੀ, ਜਿਹੜੇ ਬੰਦੇ ਦੇ ਘਰ 'ਚ ਦੋ ਵਕਤ ਦੀ ਰੋਟੀ ਨਹੀਂ ਪੱਕ ਰਹੀ, ਠੀਕ ਆ। ਹੁਣ ਫਿਰ ਆਪਾਂ ਆਉਂਦੇ ਆ ਵੀ ਚਲੋ ਉਹ ਬੰਦਾ ਉੱਧਰ ਨੂੰ ਤੁਰ ਪਿਆ। ਹੁਣ ਮੇਰਾ ਇੱਕ ਬਹੁਤ ਵੱਡਾ ਸਵਾਲ ਆ ਸਾਡੇ ਧਰਮ ਵਾਲਿਆਂ ਨੂੰ, ਜਾਂ ਕਹਿ ਲਈਏ ਸਾਡੇ ਧਰਮ ਦੇ ਜਿਹੜੇ ਠੇਕੇਦਾਰ ਨੇ, ਜਾਂ ਆਪਾਂ ਕਹਿ ਦਈਏ ਸਾਡੀ ਐਸਜੀਪੀਸੀ ਨੂੰ, ਜਿਹਨੂੰ ਅਸੀਂ ਆਪਣੇ ਧਰਮ ਦੀ ਯੂਨੀਵਰਸਿਟੀ ਕਹਿੰਦੇ ਆ, ਵੀ ਉਹਨਾਂ ਨੂੰ ਇੱਕ ਮੇਰਾ ਸਵਾਲ ਆ ਵੀ ਆਪਾਂ ਕਿਉਂ ਨਹੀਂ ਇਹ ਪ੍ਰਚਾਰ ਕਰ ਰਹੇ? ਵੀ ਮੈਂ ਬਹੁਤ ਯਾਰ ਦੇਖਦਾ ਜਦੋਂ ਮਾਝੇ ਦੇ ਵਿੱਚ ਜਾਂ ਆਪਾਂ ਇੱਧਰ ਗੁਰਦਾਸਪੁਰ, ਬਟਾਲਾ, ਈਵਨ ਹੁਣ ਆਪਾਂ ਗੱਲ ਕਰੀਏ ਇੱਧਰ ਜਲੰਧਰ ਜਾਂ ਸਾਰੇ ਪੰਜਾਬ ਦੀ, ਵੀ ਬਹੁਤ ਸਾਰੇ ਅਨੇਕਾਂ ਮਤਲਬ ਆਪਣੇ ਬੰਦੇ ਟੁੱਟ ਟੁੱਟ ਕੇ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਨੇ। ਦੇਖੋ, ਧਰਮ ਸਾਰੇ ਸਤਿਕਾਰਯੋਗ ਨੇ, ਪਰ ਗੱਲ ਕੀ ਆ ਵੀ ਕਿਉਂ ਉਹਨਾਂ ਨੂੰ ਯਾਰ ਲੋੜ ਪੈਂਦੀ ਆ ਵੀ ਦੂਜੇ ਧਰਮਾਂ ਵੱਲ ਜਾਣ ਦੀ, ਜਦੋਂ ਸਾਡੇ ਧਰਮ ਦੇ ਵਿੱਚ ਤਾਂ ਬਹੁਤ ਕੁਛ ਆ, ਇੰਨੀਆਂ ਸ਼ਹੀਦੀਆਂ ਪ੍ਰਾਪਤੀਆਂ ਨੇ ਵੀ ਸਾਡੇ ਧਰਮ ਵਰਗਾ ਤਾਂ ਅਸੀਂ ਕਹਿੰਦੇ ਆ ਵੀ ਹਰੇਕ ਬੰਦੇ ਨੂੰ ਆਪਣੇ ਧਰਮ ਤੇ ਮਾਣ ਹੁੰਦਾ, ਇਦਾਂ ਹੀ ਸਾਨੂੰ ਆਪਣੇ ਧਰਮ ਤੇ ਮਾਣ ਆ। ਵੀ ਗੱਲ ਆਉਂਦੀ ਆ ਵੀ ਯਾਰ ਕਿਉਂ, ਵੀ ਇਹਦਾ ਕਾਰਨ ਕੀ ਆ ਵੀ ਇੰਨੇ ਲੋਕ ਟੁੱਟ ਟੁੱਟ ਕੇ ਕਿਉਂ ਜਾ ਰਹੇ ਨੇ? ਇਹ ਇੱਕ ਬਹੁਤ ਵੱਡਾ ਸਵਾਲ ਆ, ਕਿਉਂਕਿ ਅੱਗੇ ਤਾਂ ਅਸੀਂ ਵੇਖਦੇ ਸੀ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਜਾਂ ਮੰਦਿਰ ਹੁੰਦੇ ਸੀ ਜਾਂ ਚਲੋ ਮਸਜਿਦ ਹੁੰਦੇ ਸੀ। ਹੁਣ ਤਾਂ ਆਪਾਂ ਕਹੀਏ ਵੀ ਹੋਰ ਧਰਮਾਂ ਨੇ ਬੜਾ ਵੱਡਾ ਵਾਸ ਕਰ ਲਿਆ ਵਾ ਸਾਡੇ ਮਤਲਬ ਪਿੰਡਾਂ ਦੇ ਵਿੱਚ, ਮਤਲਬ ਬੜਾ ਕੁਛ ਆ। ਤੇ ਇਹਦਾ ਕਾਰਨ, ਮੁੱਖ ਕਾਰਨ ਕੀ ਆ? ਦੇਖੋ ਜੀ, ਮੁੱਖ ਕਾਰਨ ਇਹਦਾ ਇਹ ਆ, ਜੋ ਮੈਨੂੰ ਸਮਝ ਆਉਂਦਾ ਮੇਰੀ ਸੋਚ ਦੇ ਹਿਸਾਬ ਨਾਲ, ਤੁਸੀਂ ਲੋਕਾਂ ਨੇ ਆਪਣਾ ਸੋਚਣਾ, ਮੈਂ ਤੁਹਾਨੂੰ ਆਪਣੀ ਦੱਸ ਰਿਹਾ ਵੀ ਇਹਦਾ ਮੁੱਖ ਕਾਰਨ ਇਹ ਆ ਵੀ ਸਾਡੇ ਧਰਮ ਹੋ ਚੁੱਕੇ ਨੇ ਅਮੀਰਾਂ ਦੇ। ਸਾਡੇ ਵਿੱਚ ਪ੍ਰਚਾਰਕ ਕਹਿੰਦੇ ਨੇ ਜੀ, ਚਲੋ ਮੈਂ ਪ੍ਰਚਾਰਕ ਸਾਡੇ ਬਹੁਤ ਵਧੀਆ ਨੇ, ਸਤਿਕਾਰਯੋਗ ਨੇ, ਬਟ ਕਿਤੇ ਨਾ ਕਿਤੇ ਗੱਲ ਆ ਜਾਂਦੀ ਪੈਸੇ ਦੀ, ਬਈ ਭਾਈ ਕਿੰਨੇ ਪੈਸੇ ਲੱਗਣਗੇ ਤਾਂ ਉਹ ਆਉਣਗੇ, ਇੱਥੇ ਪ੍ਰਚਾਰ ਹੋਊਗਾ। ਸੋ ਆ ਜਾ ਕੇ ਕਿਤੇ ਨਾ ਕਿਤੇ ਸਾਡੇ ਧਰਮ ਦੇ ਵਿੱਚ ਤਾਂ ਸਾਡਾ ਧਰਮ ਅਮੀਰ ਹੋ ਗਿਆ। ਇਹਨੂੰ ਥੋੜਾ ਜਿਹਾ ਹੁਣ ਮੇਰੇ ਗੁੱਸਾ ਨਾ ਕਰਿਓ, ਗੱਲ ਨੂੰ ਸਮਝੋ, ਕਿਉਂਕਿ ਸਾਡੇ ਲੋਕਾਂ ਦੇ ਵਿੱਚੋਂ ਜਿੰਨੇ ਲੋਕ ਟੁੱਟ ਕੇ ਜਾ ਰਹੇ ਨੇ ਨਾ, ਇਹ ਕੋਈ ਮਜ਼ਾਕ ਦੀ ਗੱਲ ਨਹੀਂ। ਇਹ ਅੱਜ ਮੈਂ ਤਾਂ ਹੀ ਸੀਰੀਅਸ, ਕਿਉਂਕਿ ਹਾਸੇ ਮਜ਼ਾਕ ਤਾਂ ਬਹੁਤ ਵਾਰੀ ਲੋਕਾਂ ਨੇ ਮੀਮ ਬਣਾ ਲਈ, ਇਹ ਕੁਝ ਕਰ ਲਿਆ। ਅੱਜ ਮੈਂ ਸੀਰੀਅਸ ਗੱਲ ਕਰ ਰਿਹਾ, ਜੋ ਕਿ ਇੱਕ ਕਹਿ ਲਓ ਵੀ ਮੈਨੂੰ ਸਰਦਾਰ ਸਿੱਖ ਹੋਣ ਦੇ ਨਾਤੇ ਦੁੱਖ ਆ ਵੀ ਸਾਡੇ ਧਰਮ ਦੇ ਲੋਕ ਕਿਉਂ ਟੁੱਟ ਰਹੇ ਨੇ।
ਕਿਉਂਕਿ ਅਸੀਂ ਵੇਖਦੇ ਹਾਂ ਕਿ ਸਾਡਾ ਧਰਮ ਅਮੀਰਾਂ ਦਾ ਧਰਮ ਬਣ ਗਿਆ ਵਾ। ਇਹਦੇ ਵਿੱਚ ਅਸੀਂ ਗੱਲ ਕਰਦੇ ਹਾਂ, ਸਿਰਫ ਅਮੀਰਾਂ ਨੂੰ ਹੀ ਦੇਖਿਆ ਜਾਂਦਾ, ਜਿਹੜਾ ਨੀਚੇ ਬੰਦਾ ਵਾ, ਗਰੀਬ ਬੰਦਾ, ਉਹਨੂੰ ਕੋਈ ਪੁੱਛ ਨਹੀਂ ਰਿਹਾ। ਉਦੋਂ ਈਵਨ ਮੈਂ ਦੇਖਿਆ, ਹੁਣ ਮੈਂ ਕੁਝ ਕਹੂੰਗਾ ਤੇ ਫਿਰ ਇਹ ਗੱਲਾਂ ਬਹੁਤ ਗਲਤ ਚੱਲ ਜਾਣੀਆਂ ਨੇ, ਵੀ ਪਿੰਡਾਂ ਦੇ ਵਿੱਚ ਤਾਂ ਦੋ ਦੋ ਤਿੰਨ ਤਿੰਨ ਤਰ੍ਹਾਂ ਦੇ ਗੁਰੂ ਘਰ ਬਣ ਚੁੱਕੇ ਨੇ। ਸੋ ਇਹਨਾਂ ਗੱਲਾਂ ਕਰਕੇ ਜਦੋਂ ਲੋਕਾਂ ਨੂੰ ਫੀਲ ਹੁੰਦਾ ਵੀ ਸਾਨੂੰ ਸੇਮ ਨਹੀਂ ਟਰੀਟ ਕੀਤਾ ਜਾਂਦਾ, ਤਾਂ ਸਾਡੇ ਲੋਕ ਟੁੱਟ ਕੇ, ਜਿਹੜੇ ਸਰਦਾਰ ਲੋਕ ਨੇ ਉਹ, ਚਲੋ ਮੈਂ ਇਹ ਗੱਲ ਕਰਦਾ ਵੀ ਤਾਂ ਉਹ ਲੋਕ ਟੁੱਟ ਕੇ ਜਾ ਰਹੇ ਨੇ, ਕਾਰਨ ਹੋਰ ਵੀ ਬਹੁਤ ਨੇ, ਮੈਂ ਉਹਨਾਂ ਗੱਲਾਂ ਤੇ ਨਹੀਂ ਆਉਣਾ। ਮੈਂ ਸਿਰਫ ਜਿਹੜਾ ਮੈਜੋਰਟੀ ਮੈਂ ਦੇਖਿਆ ਵਾ ਕਿ ਧਰਮ ਨੂੰ ਅਸੀਂ ਸਿਰਫ ਅਮੀਰ ਗਰੀਬ ਚ ਵੰਡਤਾ ਵਾ, ਵੀ ਆ ਅਮੀਰਾਂ ਦਾ, ਆ ਗਰੀਬਾਂ ਦਾ। ਬਾਈ ਜੀ, ਇਹ ਗੱਲ ਬਿਲਕੁਲ ਗਲਤ ਆ। ਮੈਂ ਅੱਜ ਸਿਰਫ ਆਪਣੇ ਧਰਮ ਦੀ ਗੱਲ ਕਰ ਰਿਹਾ, ਸਿੱਖੀ ਦੀ, ਮੈਂ ਕਦੇ ਹੋਰ ਦੀ ਗੱਲ ਨਹੀਂ ਕਰ ਰਿਹਾ। ਸਾਨੂੰ ਬੜਾ ਹੀ ਜ਼ਿਆਦਾ ਦੁੱਖ ਆ ਵੀ ਸਾਡੇ ਧਰਮ ਦਾ ਪ੍ਰਚਾਰ ਜਾਂ ਗਰੀਬ ਬੰਦਿਆਂ ਦੀ ਬਾਂਹ ਸਾਡੇ ਬੰਦੇ ਕਿਉਂ ਨਹੀਂ ਫੜਦੇ। ਅਸੀਂ ਯਾਰ ਊਂ ਤਾਂ ਲੰਗਰ ਲਾਉਂਦੇ ਆ, ਬੜੀ ਥਾਂ ਬੜਾ ਕੁਝ ਕਰਦੇ ਆ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੱਥੇ ਕਮੀ ਰਹਿ ਗਈ ਕਿ ਅਸੀਂ ਲੋਕ ਇਹਨਾਂ ਗਰੀਬਾਂ ਦੀ ਮਦਦ ਨਹੀਂ ਕਰ ਪਾਏ ਜਿਨ੍ਹਾਂ ਨੂੰ ਲੋੜ ਪਈ ਦੂਜੇ ਪਾਸਿਓਂ ਸਹਾਰਾ ਲੈਣ ਦੀ। ਦੇਖੋ ਬਾਈ ਜੀ, ਕੁਝ ਗੱਲਾਂ ਨਾ ਬੜੀਆਂ ਚੁੱਭਵੀਆਂ ਹੁੰਦੀਆਂ ਨੇ ਤੇ ਸਾਨੂੰ ਲੋਕਾਂ ਨੂੰ ਸੂਲ ਵਾਂਗੂ ਚੁੱਭਦੀਆਂ ਵੀ ਨੇ, ਪਰ ਇਹ ਕਰਨੀਆਂ ਜ਼ਰੂਰੀ ਹੁੰਦੀਆਂ, ਕਿਉਂਕਿ ਬਹੁਤ ਟਾਈਮ ਹੋ ਗਿਆ ਹੁਣ ਸਾਨੂੰ ਵੇਖਦਿਆਂ ਨੂੰ ਕਿ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਚੱਲ ਰਿਹਾ। ਤੇ ਇਹਨਾਂ ਗੱਲਾਂ ਤੇ ਦੇਖੋ, ਮੈਂ ਅੱਜ ਸਿਰਫ ਆਪਣੀ ਗੱਲ ਕਰ ਰਿਹਾ ਸਿੱਖੀ ਦੀ ਗੱਲ, ਮੈਂ ਦੂਜੀ ਵੀ ਕਰ ਸਕਦਾ ਸੀ, ਹੋਰਾਂ ਦੀ ਵੀ, ਮੈਨੂੰ ਉਹਨਾਂ ਦਾ ਵੀ ਪਤਾ ਵਾ, ਪਰ ਮੈਂ ਸਿਰਫ ਹਜੇ ਆਪਣੀ ਗੱਲ ਕਰਨੀ, ਕਿਉਂਕਿ ਕਹਿੰਦੇ ਨਾ ਬੰਦਾ ਆਪਣੀ ਪੀੜ੍ਹੀ ਥੱਲੇ ਪਹਿਲਾਂ ਸੋਟਾ ਮਾਰਦਾ, ਤਾਂ ਮੈਂ ਅੱਜ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਿ ਸਾਡੀਆਂ ਕਮੀਆਂ ਕਿੱਥੇ ਨੇ, ਸਾਡੀ ਐਸਜੀਪੀਸੀ ਕਿੱਥੇ ਆ, ਵੀ ਭਾਈ ਤੁਸੀਂ ਲੋਕ ਕਿਉਂ ਨਹੀਂ ਗਰੀਬਾਂ ਦੀ ਬਾਂਹ ਫੜਦੇ, ਕਿਉਂ ਨਹੀਂ ਮਦਦ ਕਰਦੇ, ਜਦੋਂ ਐਸਜੀਪੀਸੀ ਬਣੀ ਇਸ ਕੰਮ ਲਈ ਸੀ ਤਾਂ ਤਾਂ ਕਿ ਸਾਡੇ ਲੋਕ ਕਿਉਂ ਨਹੀਂ ਪ੍ਰਚਾਰ ਕਰਦੇ, ਕਿਉਂ ਨਹੀਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਫ੍ਰੀ ਸਮਾਗਮ ਲਾਉਂਦੇ ਆ। ਇਹਨਾਂ ਗੱਲਾਂ ਦੇ ਜਵਾਬਾਂ ਦੀ ਲੋੜ ਆ ਕਿ ਤਾਂ ਹੀ ਸਾਡੇ ਲੋਕ ਟੁੱਟ ਰਹੇ ਆ, ਕਿਉਂਕਿ ਅਸੀਂ ਲੋਕ ਪੈਸੇ ਦੇ ਪੀਰ ਹੋ ਚੁੱਕੇ ਆ। ਬਾਈ ਜੀ, ਕੌੜੀ ਗੱਲ ਆ, ਸਭ ਇਹ ਪੈਸੇ ਦੀ ਗੇਮ ਆ, ਮੋਹ ਮਾਇਆ ਦੀ ਗੇਮ ਆ। ਜੇ ਅਸੀਂ ਵੀ ਫ੍ਰੀ ਪ੍ਰਚਾਰ ਕਰੀਏ, ਫ੍ਰੀ ਲੋਕਾਂ ਨੂੰ ਸਮਝਾਈਏ, ਆਪਣੇ ਧਰਮ ਬਾਰੇ ਦੱਸੀਏ, ਉਹਨਾਂ ਲੋਕਾਂ ਦੀ ਮਦਦ ਕਿਉਂ ਨਾ ਸਾਡੇ ਨਾਲ ਜੁੜਨ, ਕਿਉਂ ਨਾ ਅਗਲੇ ਕਹਿਣ ਵੀ ਅਸੀਂ ਤਾਂ ਇੱਥੇ ਹੀ ਰਹਿਣਾ ਵਾ, ਕਿਉਂਕਿ ਅਸੀਂ ਲੋਕ ਉਹਨਾਂ ਨੂੰ ਭੁੱਲ ਚੁੱਕੇ ਆ, ਗਰੀਬ ਤਬਕੇ ਨੂੰ ਅਸੀਂ ਉਹਨਾਂ ਨੂੰ ਵੱਲ ਦੇਖਦੇ ਹੀ ਨਹੀਂ, ਤਾਂ ਉਹਨਾਂ ਨੂੰ ਦੂਜੇ ਪਾਸੇ ਜਾਣ ਦੀ ਲੋੜ ਪੈਂਦੀ ਹੈ। ਇਹ ਬਾਈ ਜੀ ਕੌੜਾ ਸੱਚ ਆ, ਸਾਡੇ ਪ੍ਰਚਾਰਕਾਂ ਨੂੰ ਲੋੜ ਆ, ਕਿਉਂਕਿ ਅਸੀਂ ਦੇਖੋ ਉਹਨਾਂ ਦੇ ਨਾਲ ਆ ਯਾਰ, ਸਾਡੀ ਸਿੱਖੀ ਆ ਤੇ ਅਸੀਂ ਉਹਨਾਂ ਦੇ ਨਾਲ ਆ ਵੀ ਭਾਈ ਉੱਠੋ, ਫ੍ਰੀ ਚ ਪ੍ਰਚਾਰ ਕਰੋ, ਪਿੰਡਾਂ ਪਿੰਡਾਂ ਜਾਓ, ਘੱਟੋ ਘੱਟ ਆਪਾਂ ਪਤਾ ਮਾਝੇ ਤੋਂ ਸ਼ੁਰੂ ਕਰੀਏ, ਜਿੱਥੇ ਪਤਾ ਜ਼ਿਆਦਾ ਇਫੈਕਟਿਵ ਆ, ਜਿੱਥੇ ਜ਼ਿਆਦਾ ਲੋਕ ਸਾਡੇ ਜਿਹੜੇ ਆ ਪ੍ਰਭਾਵਿਤ ਆ, ਉਹਨਾਂ ਲੋਕਾਂ ਨੂੰ ਦੱਸੀਏ ਸਾਰਾ ਕੁਝ ਯਾਰ, ਤਾਂ ਹੀ ਲੋਕ ਵਾਪਸ ਆਉਣਗੇ। ਘਰੇ ਬੈਠੇ ਥੋੜਾ ਕੁਝ ਹੋ ਜਾਣਾ ਵਾ। ਆਪਾਂ ਲੋਕ ਕੀ ਕਰਦੇ ਆ, ਘਰੇ ਬੈਠੇ ਕਹਿ ਦਿੰਦੇ ਆ ਜੀ ਆਏ ਆ ਆਏ ਆ, ਉਹ ਬਾਈ ਜੀ ਮੈਂ ਤੁਹਾਡੇ ਨਾਲ ਤੁਰੂੰਗਾ, ਤੁਰੋ, ਚਲੋ ਉੱਠੀਏ, ਘੱਟੋ ਘੱਟ ਲੋਕਾਂ ਨੂੰ ਸੱਚ ਦੱਸੀਏ, ਉਹਨਾਂ ਨੂੰ ਸਮਝਾਈਏ, ਉਹਨਾਂ ਦੀ ਗਰੀਬਾਂ ਦੀ ਬਾਂਹ ਫੜੀਏ। ਜੇ ਗਰੀਬਾਂ ਦੀ ਬਾਂਹ ਫੜਾਂਗੇ ਤਾਂ ਹੀ ਸਾਡੇ ਲੋਕ ਜੁੜੇ ਰਹਿਣਗੇ, ਨਹੀਂ ਤਾਂ ਐਂ ਹੀ ਟੁੱਟੀ ਜਾਣੇ ਆ। ਕੋਈ ਕਿਸੇ ਗੱਲ ਤੇ ਨਾਰਾਜ਼ ਹੋ ਕੇ ਟੁੱਟ ਜਾਂਦਾ, ਕੋਈ ਕਿਸੇ ਗੱਲ ਤੇ, ਪੁੱਛਦਾ ਹੀ ਨਹੀਂ ਭਾਈ ਤੁਸੀਂ ਰੁੱਸੇ ਕਿਉਂ, ਕੀ ਗੱਲ ਆ, ਕਿਉਂ ਤੁਹਾਨੂੰ ਲੋੜ ਪੈਂਦੀ ਆ ਦੂਜੇ ਪਾਸੇ ਜਾਣ ਦੀ? ਜਦੋਂ ਤੁਹਾਡੇ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਤੁਹਾਡੇ ਲਈ ਦਿੱਤੀਆਂ ਤਾਂ ਕਿਉਂ ਇਹਨਾਂ ਨੂੰ ਲੋੜ ਪੈਂਦੀ ਆ? ਇਹ ਮੇਰਾ ਬਹੁਤ ਵੱਡਾ ਸਵਾਲ ਆ। ਮੇਰੀ ਐਸਜੀਪੀਸੀ ਨੂੰ, ਕਿਉਂਕਿ ਉਹ ਵੀ ਸਾਡੀ ਆ, ਸਾਡੇ ਲਈ ਆ, ਤਾਂ ਸਾਡਾ ਉਹਨਾਂ ਨੂੰ ਸਵਾਲ ਕਰਨਾ ਫਰਜ਼ ਆ ਕਿ ਸਾਨੂੰ ਬਈ ਇਹ ਚੀਜ਼ ਦਾ ਜਵਾਬ ਦਿਓ, ਕਿਉਂ ਆਪਾਂ ਇਦਾਂ ਕਰ ਰਹੇ, ਕਿਉਂ ਨਹੀਂ ਉਹਨਾਂ ਨੂੰ ਵਾਪਸ ਲਿਆ ਪਾ ਰਹੇ? ਕਿਉਂਕਿ ਦੇਖੋ, ਜੇ ਆਪਾਂ ਲੌਂਗ ਟਰਮ ਇਦਾਂ ਚੱਲਦਾ ਰਿਹਾ ਨਾ ਹੋਰ ਦੋ ਚਾਰ ਸਾਲ, ਤਾਂ ਮੈਨੂੰ ਲੱਗਦਾ ਪੰਜਾਬ 'ਚ ਸਿੱਖਾਂ ਦੀ ਗਿਣਤੀ ਕੁਛ ਹੀ ਰਹਿ ਜਾਣੀ ਹੈ, ਜਿਹੜੇ ਆਪਣੇ ਧਰਮ ਲਈ ਬਹੁਤ ਪੱਕੇ ਆ, ਜਾਂ ਕੱਟੜ ਕਹਿ ਲਓ ਜਾਂ ਪੱਕੇ ਕਹਿ ਲਓ, ਵੀ ਉਹੀ ਰਹਿ ਜਾਣੇ। ਬਾਕੀ ਦਾ ਮੈਨੂੰ ਲੱਗਦਾ ਇਹਨਾਂ ਦਾ ਜਿੰਨਾ ਸਾਰੇ ਇਹ ਪਰਿਵਰਤਨ ਹੋ ਜਾਣਾ ਵਾ, ਕਿਉਂਕਿ ਜੇ ਅਸੀਂ ਆਪਣਾ ਇਹਨਾਂ ਲੋਕਾਂ ਵੱਲ ਧਿਆਨ ਨਹੀਂ ਦੇਵਾਂਗੇ ਨਾ, ਤਾਂ ਸਾਡਾ ਕੰਮ ਐਂ ਹੀ ਖਰਾਬ ਹੋਣਾ। ਜਦ ਤੱਕ ਮੈਂ ਤਾਂ ਕਹਿੰਦਾ ਹੁਣ ਵੀ ਆਪਾਂ ਲੋਕ ਉੱਠੀਏ, ਪਿੰਡਾਂ ਦੇ ਵਿੱਚ ਜਿਹੜੇ ਆਪਣੇ ਸਰਪੰਚ ਪੰਚ ਨੇ, ਉੱਠੋ ਭਾਈ, ਤੁਸੀਂ ਲੋਕ ਹੀ ਇਹਨਾਂ ਲੋਕਾਂ ਨੂੰ ਸਮਝਾਓ ਵੀ ਭਾਈ ਤੁਹਾਡੇ ਨਾਲ ਅਸੀਂ ਹੈਗੇ ਆ। ਆਪਾਂ ਲੋਕ ਐਡੀ, ਮੈਂ ਕਹਿੰਦਾ ਯੂ ਐਸ ਏ, ਕੈਨੇਡਾ, ਇਧਰੋਂ ਇੰਨੀ ਦੂਰ ਮਦਦ ਕਰਨ ਇੱਥੇ ਲੁਧਿਆਣੇ ਮਾਡਲ ਟਾਊਨ ਤਾਂ ਆ ਜਾਂਦੇ ਉਹ ਬੰਦੇ ਨੂੰ ਮਾੜਾ ਉਹ ਵੀ ਨਹੀਂ ਕਰਦਾ, ਪਰ ਆਪਾਂ ਲੋਕੀ ਆਉਂਦੇ ਆ ਨਾ, ਤੇ ਆਪਣੇ ਪਿੰਡਾਂ ਦੇ ਵਿੱਚ ਆਪਾਂ ਕਿਉਂ ਨਹੀਂ ਮਦਦ ਕਰਦੇ, ਕਿਉਂ ਨਹੀਂ ਉੱਥੇ ਆਪਾਂ ਲੋਕਾਂ ਨੂੰ ਸਮਝਾਉਂਦੇ ਕਿ ਭਾਈ ਜੋ ਤੁਹਾਨੂੰ ਲੋੜ ਆ ਅਸੀਂ ਖੜੇ ਆ, ਤੁਸੀਂ ਲੋਕ ਡਟੇ ਰਹੋ, ਕੋਈ ਗੱਲ ਨਹੀਂ, ਸਾਰੇ ਆਪਾਂ ਇੱਕ ਆ। ਬਾਈ ਜੀ, ਜਦ ਤੱਕ ਆਪਾਂ ਸਿੱਖ ਲੋਕ ਇੱਕ ਦਾ ਨਾਅਰਾ ਨਹੀਂ ਮਾਰਾਂਗੇ, ਇਹ ਨਹੀਂ ਸਮਝਾਵਾਂਗੇ ਆਪਾਂ ਇੱਕ, ਉਦੋਂ ਤੱਕ ਸਾਡੇ ਧਰਮ ਤੋਂ ਲੋਕ ਟੁੱਟੀ ਜਾਣਗੇ, ਕਿਉਂਕਿ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਨਾਰਾਜ਼ਗੀਆਂ ਨੇ। ਆਪਾਂ ਨੂੰ ਲੋੜ ਆ ਉਹ ਨਾਰਾਜ਼ਗੀਆਂ ਦੂਰ ਕਰਨ ਦੀ। ਸੋ ਮੈਂ ਅੱਜ ਦੀ ਵੀਡੀਓ ਇੱਥੇ ਤੱਕ ਹੀ ਰੱਖੂੰਗਾ। ਸਾਡੇ ਬੰਦੇ ਟੁੱਟ ਟੁੱਟ ਕੇ ਜਾ ਰਹੇ ਆ ਤੇ ਗੱਲਾਂ ਕਿੱਥੇ ਛੋਟੇ ਛੋਟੇ ਗੱਲਾਂ ਨੇ ਜਿਨ੍ਹਾਂ ਕਰਕੇ ਉਹਨਾਂ ਵਿਚਾਰਿਆਂ ਨੂੰ ਇਦਾਂ ਫੀਲ ਹੁੰਦਾ, ਕਿਉਂਕਿ ਮੈਂ ਬਹੁਤ ਲੋਕਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਮੈਨੂੰ ਦੱਸਿਆ ਵੀ ਸਾਨੂੰ ਕਿਉਂ ਛੱਡਣਾ ਪਿਆ। ਤਾਂ ਕਰਕੇ ਮੈਂ ਕਹਿੰਦਾ ਅਸੀਂ ਲੋਕ ਉਹ ਚੀਜ਼ ਤੇ ਸੁਧਾਰ ਕਰੀਏ। ਇੱਕ ਨਾ ਮੈਂ ਗੱਲਬਾਤ ਤੁਹਾਡੇ ਲੋਕਾਂ ਨਾਲ ਹੋਰ ਕਰਨਾ ਚਾਹੁੰਦਾ ਸੀਗਾ, ਕਿਉਂਕਿ ਇਹਦੇ ਵਿੱਚ ਹੀ ਕਿ ਮੈਨੂੰ ਨਾ ਤੁਹਾਡੇ ਲੋਕਾਂ ਦੇ ਕਮੈਂਟਾਂ ਦੇ ਵਿੱਚ ਜਵਾਬ ਜ਼ਰੂਰ ਚਾਹੀਦੇ ਆ ਵੀ ਜੋ ਮੈਂ ਅੱਜ ਗੱਲਬਾਤ ਕੀਤੀ ਆ ਵੀ ਕੀ ਤੁਹਾਨੂੰ ਲੱਗਦਾ ਇਹ ਸਹੀ ਆ, ਕਿਉਂਕਿ ਤੁਸੀਂ ਲੋਕ ਹੀ ਮੈਨੂੰ ਦੱਸੋਗੇ ਮੈਂ ਗਲਤ ਗੱਲ ਕਰ ਰਿਹਾ ਕਿ ਸਹੀ। ਕੱਲਾ ਹਰੇਕ ਵਾਰੀ ਆਪਾਂ ਨੂੰ ਇਹ ਨਹੀਂ ਕਿ ਮੈਂ ਗੱਲ ਕਰਤੀ ਤੁਸੀਂ ਲੋਕਾਂ ਨੇ ਕਹਿਤਾ ਸਹੀ ਆ। ਬਾਈ ਜੀ ਆਪ ਵੀ ਸੋਚਿਆ ਕਰੋ, ਕੀ ਪਤਾ ਤੁਹਾਡਾ ਵਿਊ ਪੁਆਇੰਟ ਮੇਰੇ ਨਾਲੋਂ ਵਧੀਆ ਹੋਵੇ, ਤੁਸੀਂ ਮੈਨੂੰ ਕੋਈ ਸੁਝਾਅ ਦੇ ਸਕਦੇ ਹੋ, ਤਾਂ ਆਪਣੇ ਸੁਝਾਅ ਨਾ ਇਹਨਾਂ ਚੀਜ਼ਾਂ ਬਾਰੇ, ਕਿਉਂਕਿ ਤੁਸੀਂ ਸਾਰੇ ਮੇਰੇ ਪਾਰਟ ਹੋ, ਫੈਮਿਲੀ ਹੋ, ਆਪਾਂ ਸੁਝਾਅ ਦਵਾਂਗੇ ਚਾਹੀ ਬੰਦੇ ਦੇ ਵਿੱਚ ਨਿਖਾਰ ਆਉਂਦਾ ਵਾ। ਦੱਸਿਆ ਕਰੋ ਵੀ ਇੱਥੇ ਤੁਹਾਡੀ ਇਹ ਕਮੀ ਆ, ਤੁਸੀਂ ਇਹ ਕਮੀ ਨੂੰ ਸੁਧਾਰੋ, ਜਾਂ ਤੁਸੀਂ ਇਹ ਗੱਲ ਵੀ ਕਹਿ ਸਕਦੇ ਸੀਗੇ, ਸੋ that ਸਾਡੇ ਦਿਮਾਗ ਦੇ ਵਿੱਚ ਦੇਖੋ ਇੱਕ ਦਿਮਾਗ ਲਿਮਟਿਡ ਗੱਲ ਸੋਚ ਸਕਦਾ, ਆਪਾਂ ਕਿੰਨੇ ਦਿਮਾਗ ਆ, ਕੀ ਪਤਾ ਵੱਖਰੇ ਵੱਖਰੇ ਸਭ ਦੇ ਵਿਊ ਪੁਆਇੰਟ ਆ। ਕੱਲ ਨੂੰ ਕੋਈ ਇਹੋ ਜਿਹੀ ਚੀਜ਼ ਬੰਦਾ ਦੱਸਦਾ ਜਿਹਨੂੰ ਕੋਈ ਗੱਲ ਨੂੰ ਉੱਪਰ ਲਿਆਉਣ ਦਾ ਸਾਨੂੰ ਮੌਕਾ ਚਾਹੀਦਾ ਵਾ। ਸੋ ਤੁਸੀਂ ਲੋਕ ਵੀ ਨਾ ਆਪਣੇ ਵਿਊ ਪੁਆਇੰਟ ਦਿਆ ਕਰੋ, ਐਵੇਂ ਚੁੱਪ ਨਹੀਂ ਰਹੀਦਾ ਹੁੰਦਾ। ਜੋ ਤੁਹਾਡੇ ਦਿਲ ਦੇ ਵਿੱਚ ਨਹੀਂ ਬੋਲ ਸਕਦੇ ਕੈਮਰੇ ਅੱਗੇ, ਕਮੈਂਟ ਬਾਕਸ ਖੁੱਲੇ ਆ, ਤੁਸੀਂ ਲਿਖੋ ਜੋ ਤੁਹਾਡੇ ਦਿਲ ਦੀ ਗੱਲ ਆ, ਤੁਸੀਂ ਚਾਹੁੰਦੇ ਹੋ, ਤੁਹਾਨੂੰ ਦੁੱਖ ਆ ਵੀ ਸਾਡੇ ਬੰਦਿਆਂ ਨਾਲ ਇਹ ਹੋ ਰਿਹਾ, ਤੁਸੀਂ ਲੋਕ ਵੀ ਲਿਖੋ, ਲਿਖ ਕੇ ਦੱਸੋ ਵੀ ਬਾਈ ਤੁਸੀਂ ਆਹ ਕਰੋ, ਇਹਦੇ ਵਿੱਚ ਕਮੀ ਆ। ਸੋ ਜੇ ਤੁਸੀਂ ਲੋਕ ਸੁਝਾਅ ਦਓਗੇ ਨਾ ਤਾਂ ਸਾਨੂੰ ਬਹੁਤ ਚੰਗਾ ਲੱਗੂਗਾ ਵੀ ਸਾਡੇ ਬੰਦੇ ਵੀ ਪੰਜਾਬ ਦੀ ਸਿੱਖੀ ਨਾਲ ਜਾਂ ਸਾਡੀ ਸਿੱਖੀ ਨਾਲ ਦੁੱਖ ਰੱਖਦੇ ਆ ਵੀ ਜੋ ਘਾਣ ਹੋ ਰਿਹਾ ਵਾ, ਤਾਂ ਤੁਸੀਂ ਲੋਕ ਵੀ ਆਪਣੇ ਕਮੈਂਟ ਬਾਕਸਾਂ ਵਿੱਚ ਜ਼ਰੂਰ ਲਿਖਿਆ ਕਰੋ ਵੀ ਸਾਨੂੰ ਕੀ ਸੁਧਾਰ ਦੀ ਲੋੜ ਆ ਤੇ ਕੀ ਅਸੀਂ ਕਰ ਸਕਦੇ ਹਾਂ। ਤੇ ਹੋਪ ਕਰਦਾ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ। ਇਹਦੇ ਨਾਲ ਸਾਨੂੰ ਜਿਹੜਾ ਆ ਬਹੁਤ ਇੱਕ ਬੜਾਵਾ ਮਿਲਦਾ ਆਪਣੀ ਆਵਾਜ਼ ਚੱਕਣ ਦਾ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।